ਮਾਰਨਗੇ ਜਿੰਦ, ਮਾਰਨਗੇ ਉਹ। ਨਹੀਂ ਮਾਰਨਗੇ। ਉਹ ਥੱਲੇ ਆ ਜਾ ਤੂੰ।
ਕੀ ਲੁੱਟ ਦੀ ਕੋਸ਼ਿਸ਼ ਹੋਈ ਤੁਹਾਡੇ ਨਾਲ?
ਹਾਂਜੀ ਬ੍ਰਦਰ, ਸਿਚੁਏਸ਼ਨ ਤਾਂ ਲੁੱਟ ਦੀ ਓ ਲੱਗ ਰਹੀ ਸੀਗੀ, ਜਿਸ ਤਰੀਕੇ ਨਾਲ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅੰਡਿਆਂ ਮਾਰ ਕੇ। ਅਸੀਂ ਡੇਹਲੋਂ ਦੀ ਨਹਿਰ ਦੇ ਉੱਤੇ ਜਾ ਰਹੇ ਸੀ ਬ੍ਰਦਰ, ਰਿਸ਼ਤੇਦਾਰੀ 'ਚ ਜਾਣਾ ਸੀਗਾ। ਨਾਲ ਮੇਰੇ ਬਜ਼ੁਰਗ ਸੀਗੇ ਸਾਡੇ। ਤੇ ਥੋੜੀ ਦੇਰ ਲਈ ਸਾਨੂੰ ਲੱਗਿਆ ਕੋਈ ਚੇਜ਼ ਕਰ ਰਿਹਾ ਸਾਨੂੰ। ਤੇ ਮੇਰੀ ਚਾਚੀ ਨੇ ਪਹਿਲਾਂ ਹੀ ਵੀਡੀਓ ਔਨ ਕਰ ਲਈ, ਜਿਹਦੇ 'ਚ ਲੋਕੀ ਪੁੱਛ ਰਹੇ ਨੇ ਕਿ ਕਿੱਦਾਂ ਵੀਡੀਓ ਇੱਕਦਮ ਹੀ ਔਨ ਕੀਤੀ ਆ। ਉਹ ਇੱਕਦਮ ਨਹੀਂ ਔਨ ਕੀਤੀ ਸੀ, ਉਹ ਪਹਿਲਾਂ ਹੀ ਔਨ ਕੀਤੀ ਸੀ, ਕਿਉਂਕਿ ਸਾਨੂੰ ਸ਼ੱਕ ਹੋਇਆ ਸੀ ਥੋੜਾ ਜਿਹਾ ਵੀ ਕੁਝ ਹੋਊਗਾ ਜਾਂ ਹੋ ਰਿਹਾ। ਮੇਰੀ ਚਾਚੀ ਨੇ ਔਨ ਕੀਤੀ ਹੋਈ ਸੀਗੀ ਤੇ ਮੈਂ ਨਹੀਂ ਇੰਨਾ ਗੋਲਿਆ ਸੀਗਾ। ਮੈਂ ਕਿਹਾ ਕੋਈ ਨਹੀਂ, ਮੈਂ ਰਾਹ ਦੇ ਦਿੰਦੀ ਹਾਂ। ਜਦੋਂ ਮੈਂ ਰਾਹ ਦੇਣ ਦੀ ਕੋਸ਼ਿਸ਼ ਕਰਦੀ ਸੀ, ਰਾਹ ਨਹੀਂ ਸੀ ਲੈਂਦੇ ਹੈਗੇ, ਫੇਰ ਪਿੱਛੇ ਚੱਲ ਜਾਂਦੇ ਸੀਗੇ। ਫਿਰ ਮੈਂ ਬਿਲਕੁਲ ਹੌਲੀ ਕਰ ਲਈ, ਮੈਂ ਕਿਹਾ ਦੇਖਾਂ ਕੀ ਕਰਦੇ ਨੇ ਕੀ ਨਹੀਂ, ਵੀ ਜੇ ਦੇਖੀ ਜਾਓ ਜੋ ਹੋਊਗਾ। ਮੈਂ ਸਾਈਡ ਤੇ ਜਦੋਂ ਕੀਤੀ, ਉਹਨਾਂ ਨੇ ਇੱਕਦਮ ਹੀ ਆਂਡੇ ਮਾਰੇ ਆ ਗੱਡੀ ਦੇ ਉੱਤੇ।
ਹੂੰ ਹੂੰ
ਮੈਨੂੰ ਸਮਝ ਨਹੀਂ ਆਇਆ ਵੀ ਆਹ ਕੀ ਹੋ ਗਿਆ ਨਾ, ਵੀ ਮੈਂ ਤਾਂ ਪਹਿਲੀ ਵਾਰੀ ਇਹ ਚੀਜ਼ ਨੂੰ ਫੇਸ ਕੀਤਾ ਸੀਗਾ। ਮੈਨੂੰ ਚਿੱਤ ਚੇਤੇ ਵੀ ਨਹੀਂ ਸੀ ਵੀ ਇੱਦਾਂ ਕੁਝ ਹੋਊਗਾ। ਮੰਮੀ ਉਹਨਾਂ ਨੇ ਚੀਕ ਚਿਹਾੜਾ ਪਾ ਤਾ। ਮੇਰੀ ਮੰਮੀ, ਦੂਜੀ ਮੇਰੀ ਸੱਸ ਮੰਮੀ ਜਿਹੜੇ ਹੈਗੇ ਨੇ, ਉਹ ਬਜ਼ੁਰਗ ਨੇ, ਉਹ ਪੈਨਿਕ।
ਉਹ ਤੁਹਾਨੂੰ ਰੋਕ ਰਹੇ ਸੀ ਗੱਡੀ 'ਚ?
ਹਾਂਜੀ, ਉਹ ਮੇਰੇ ਚਾਚੀ ਜੀ ਸੀਗੇ ਜਿਹੜੇ ਰੋਕ ਰਹੇ ਸੀ। ਦੂਜੇ ਮੇਰੇ ਮੰਮੀ ਤਾਂ ਜੀ ਉਹ ਪੈਨਿਕ ਹੋ ਗਏ ਬਹੁਤ ਜ਼ਿਆਦਾ।
ਹੂੰ
ਉਹ ਉੱਥੇ ਹੀ ਉਹਨਾਂ ਨੂੰ ਜਿਵੇਂ ਥੋੜਾ ਅਟੈਕ ਆਇਆ ਹੁੰਦਾ ਪੈਨਿਕ ਦਾ, ਉੱਥੇ ਹੀ ਉਹ ਔਲ ਮਾਲ ਜਿਹੇ ਹੋ ਗਏ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਮੈਂ ਇੰਨੀਆਂ ਗੱਲਾਂ ਕਰਾਂ ਜਾਂ ਕੁਛ ਕਰਾਂ। ਸਾਡੇ ਗੱਡੀ ਦੇ ਵਿੱਚ ਸ਼ਸਤਰ ਪਏ ਹੁੰਦੇ ਆ ਜੀ ਹਮੇਸ਼ਾ ਹੀ।
ਬੜੀ ਦਲੇਰੀ ਦੇ ਨਾਲ ਉਸ ਬਾਹਰ ਦੀ ਜਿਹੜੀ ਹੈ ਫੁਟੇਜ ਆਈ ਹੈ ਪੂਰੀ। ਤੁਸੀਂ ਪਹਿਲੇ ਹੀ ਰੱਖਿਆ ਹੋਇਆ ਸੀ ਮਤਲਬ ਤਲਵਾਰ ਵੀ ਕੋਈ?
ਹਾਂਜੀ ਬ੍ਰਦਰ। ਇਹ ਹਮੇਸ਼ਾ ਹੀ ਜਿੱਥੇ ਵੀ ਜਾਈਦਾ ਜੀ, ਹਾਂਜੀ, ਤਲਵਾਰ ਨਾਲ ਹੁੰਦੀ ਆ ਜੀ ਸਾਡੇ, ਹਮੇਸ਼ਾ ਹੀ ਨਾਲ ਹੁੰਦੀ ਆ, ਕਿਉਂਕਿ ਸਿਚੁਏਸ਼ਨ ਦਾ, ਪੰਜਾਬ ਦੇ ਹਾਲਾਤ ਇੱਦਾਂ ਦੇ ਪਹਿਲਾਂ ਪਤਾ ਹੀ।
ਹੂੰ ਹੂੰ
ਹੁਣ ਇਹ ਤਾਂ ਹੈ ਨਹੀਂ ਕਿ ਕਿਸੇ ਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ ਨਾ, ਇਹ ਤਾਂ ਆਹੀ ਕੁਝ ਚੱਲਦਾ ਆਉਂਦਾ।
ਹੂੰ
ਚਾਹੇ ਮੈਂ ਇਕੱਲੀ ਪੰਜਾਬ ਦੀ ਗੱਲ ਨਹੀਂ ਕਰਦੀ, ਮੈਂ ਹੋਰ ਸੂਬਿਆਂ ਦੀ ਵੀ ਗੱਲ ਕਰਦੀ ਹਾਂ, ਕਿਉਂਕਿ ਸ਼ਰਾਰਤੀ ਅਨਸਰ ਹਰ ਜਗ੍ਹਾ ਹੋ ਸਕਦੇ ਨੇ।
ਉਹ
ਅੱਛਾ, ਤੁਹਾਡੇ ਨਾਲ ਇਹ ਪਿੱਛੇ ਕਿੱਥੋਂ ਜੇ ਤੁਹਾਡੇ ਨਾਲ ਲੱਗੇ ਤੁਸੀਂ ਜਦੋਂ ਇੱਥੋਂ ਘਰੋਂ ਨਿਕਲੇ ਹੋ ਤੁਸੀਂ?
ਬ੍ਰਦਰ, ਜਦੋਂ ਘਰ ਨਿਕਲੇ ਉਦੋਂ ਨਹੀਂ, ਮੈਨੂੰ ਤਾਂ ਨਹਿਰ 'ਤੇ ਦਿਖੇ ਨੇ।
ਨਹਿਰ ਤੇ ਦੇਖੇ।
ਹਾਂਜੀ, ਮੂਹਰੇ ਹਾਂਜੀ, ਜਦੋਂ ਅੰਡੇ ਮਾਰੇ ਨਾ, ਫਿਰ ਮੋਟਰਸਾਈਕਲ ਘੁਮਾ ਕੇ ਉਹਨਾਂ ਨੇ ਸਾਹਮਣੇ ਲਾਈਟ ਵੀ ਮਾਰੀ ਆ।
ਉਹਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ?
ਪਰ ਜਦੋਂ ਮੈਂ ਤਲਵਾਰ ਲੈ ਕੇ ਲੰਘੀ ਹਾਂ ਜੀ, ਉਦੋਂ ਉਹਨਾਂ 'ਚ ਡਰ ਦਾ ਮਾਹੌਲ ਹੋਇਆ।
ਹੂੰ ਹੂੰ
ਉਹਨਾਂ ਨੇ ਦੇਖਿਆ ਵੀ ਤਲਵਾਰ ਆ ਗਈ, ਉਦੋਂ ਹੀ ਉਹਨਾਂ ਨੇ ਆਪਣਾ ਮੋਟਰਸਾਈਕਲ ਮੋੜ ਲਿਆ ਸੀ ਜੀ।
ਹੂੰ
ਉਸ ਤੋਂ ਬਾਅਦ ਇੱਕ ਭਾਈ ਸਾਹਿਬ ਆ ਰਹੇ ਸੀ, ਹੁਣ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੀ ਗੱਲਬਾਤ ਸੁਣਾਈ ਆ। ਉਹਨਾਂ ਨੇ ਦੇਖਿਆ ਜਦੋਂ ਨਾ ਉਹਨਾਂ ਨੇ ਮੋੜਿਆ ਮੋਟਰਸਾਈਕਲ, ਉਹਨਾਂ ਨੂੰ ਦੇਖਿਆ ਵੀ ਪਿੱਛੇ ਬੰਦਾ ਆ ਰਿਹਾ, ਫਿਰ ਨਹੀਂ, ਫਿਰ ਤਾਂ ਰਫੂ ਚੱਕਰ ਹੀ ਹੋ ਗਏ।
ਹੂੰ ਹੂੰ
ਫਿਰ ਇੱਕ ਪਿੱਛੇ ਕਾਰ ਆ ਰਹੀ ਸੀਗੀ, ਫਿਰ ਚਾਨਣਾ ਹੋ ਗਿਆ ਬਹੁਤ ਜ਼ਿਆਦਾ, ਫਿਰ ਉਹ ਘਬਰਾ ਗਏ, ਕਿਉਂਕਿ ਹਨੇਰੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹ।
ਹੂੰ
ਜਦੋਂ ਚਾਨਣਾ ਹੋ ਗਿਆ ਫਿਰ ਭੱਜ ਗਏ ਫਿਰ ਥੋੜ੍ਹਾ।
ਅੱਛਾ, ਤੁਹਾਨੂੰ
ਅੱਛਾ, ਤੁਸੀਂ ਪਹਿਲੇ ਪਹਿਲੇ ਵੀ, ਕਿਉਂਕਿ ਤੁਸੀਂ NRI ਹੋ, ਕਿੱਥੇ ਦੇ ਰਹਿਣ ਵਾਲੇ ਹੋ?
ਆਸਟ੍ਰੇਲੀਆ।
ਆਸਟ੍ਰੇਲੀਆ ਦੇ।
ਹਾਂਜੀ, ਮੈਨੂੰ 15 ਕੁ ਦਿਨ ਹੋ ਗਏ ਜੀ ਆਏ ਨੂੰ।
ਕਦੋਂ ਆਏ ਹੋ ਇੰਡੀਆ 'ਚ? ਅੱਛਾ, ਇਹ ਦਲੇਰੀ ਕਿਉਂਕਿ ਬਾਕੀ ਔਰਤਾਂ ਨੂੰ, ਬਾਕੀ ਕੁੜੀਆਂ ਨੂੰ ਵੀ ਸੇਧ ਦੇਗੀ ਜਿਸ ਤਰ੍ਹਾਂ ਦੇ ਨਾਲ ਤੁਹਾਡੀ ਵੀਡੀਓ ਸੀ, ਤਾਂ ਹੀ ਤੁਹਾਡੀ ਇੰਟਰਵਿਊ ਕਰ ਰਹੇ ਹਾਂ। ਕਿਵੇਂ ਕਿਵੇਂ ਦੇਖਦੇ ਹੋ ਇਸ ਤਸਵੀਰ ਨੂੰ ਪੰਜਾਬ ਦੀ?
ਦਲੇਰੀ ਦੇਖੋ ਜੀ, ਮੇਰੇ ਖਿਆਲ ਦੇ ਵਿੱਚ ਖੂਨ 'ਚ ਹੀ ਹੁੰਦੀ ਆ, ਅਤੇ ਅਸੀਂ ਤਾਂ ਵੈਸੇ ਹੀ ਪੰਜਾਬੀ ਹਾਂ ਨਾ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਕਹਿੰਦੀ ਸਾਰਾ ਪਰਿਵਾਰ ਵਾਰਤਾ, ਇਹ ਤੋਂ ਵੱਡੀ ਦਲੇਰੀ ਕੀ ਹੋਊਗੀ।
ਹੂੰ
ਉੱਥੋਂ ਹੀ ਅਸੀਂ ਸਿੱਖਿਆ ਲਈ ਹੋਈ ਆ ਤੇ ਉੱਥੋਂ ਹੀ ਜਦੋਂ ਗੁਰਬਾਣੀ ਦਾ ਪ੍ਰਵਾਹ ਚੱਲਦਾ, ਤੁਹਾਡੇ ਘਰ 'ਚ ਸਿਮਰਨ ਹੁੰਦਾ, ਤਾਂ ਤੁਹਾਡੇ ਮੇਰੇ ਖਿਆਲ ਦੇ ਵਿੱਚ ਆਟੋਮੈਟਿਕਲੀ ਤੁਹਾਡੇ ਵਿੱਚ ਨਾ ਉਹ ਚੀਜ਼ ਆ ਜਾਂਦੀ ਆ। ਤੁਹਾਨੂੰ ਨਾ ਸਿਚੁਏਸ਼ਨ ਨੂੰ ਹੈਂਡਲ ਕਰਨ ਦਾ ਨਾ ਤੁਹਾਡੇ 'ਚ ਰੱਬ ਆਪ ਹੀ ਹੌਸਲਾ ਪਾ ਦਿੰਦਾ।
ਤੇ ਮੈਮ, ਅੱਜ ਕਿੰਨੇ ਜਾਣੇ ਸੀ?
ਅੱਛਾ, ਤੁਹਾਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਜਿਹੜੀ ਫੈਮਿਲੀ ਮੈਂਬਰ ਸੀ, ਉਹ ਕਹਿੰਦੇ ਨਾ ਬਾਹਰ ਜਾਓ, ਨਾ ਬਾਹਰ ਜਾਓ।
ਟੋਟਲ ਕਿੰਨੇ ਜਾਣੇ ਸੀ?
ਹਾਂਜੀ, ਉਹ ਘਬਰਾ ਗਏ ਨਾ ਵਿਚਾਰੇ, ਕਿਉਂਕਿ ਪਿੰਡ ਦੀਆਂ ਭੋਲੀਆਂ ਮੇਰੀਆਂ ਮੰਮੀ ਹੋਣੀ, ਉਹਨਾਂ ਨੂੰ ਕੀ ਪਤਾ ਨਾ ਇਹ ਚੀਜ਼ਾਂ ਦਾ ਵੀ ਕਿਵੇਂ ਕੀ ਹੋ ਗਿਆ ਕੀ ਨਹੀਂ। ਮੈਨੂੰ ਰੋਕ ਰਹੀਆਂ ਸੀਗੀਆਂ ਵੀ ਆਪਾਂ ਨਹੀਂ ਜਾਣਾ ਹੈਗਾ, ਮੈਂ ਹੀ ਜਿੱਦ ਕਰ ਰਹੀ ਸੀ ਲੈ ਕੇ ਜਾਣ।
ਮੈਮ, ਟੋਟਲ ਕਿੰਨੇ ਜਾਣੇ ਸੀ? ਟੋਟਲ ਕਿੰਨੇ ਜਾਣੇ ਸੀ?
ਬ੍ਰਦਰ, ਜਿਹੜਾ ਵਿਟਨੈਸ ਆ ਉਹਨੇ ਇਹੀ ਕਿਹਾ, ਕਿਉਂਕਿ ਮੈਨੂੰ ਤਾਂ ਦੋ ਦਿਖੇ, ਉਹ ਕਹਿੰਦਾ ਇੱਕ ਪਹਿਲਾਂ ਮੂਹਰੇ ਖੜਾ ਸੀਗਾ, ਵੀ ਤਿੰਨ ਜਣੇ ਸੀਗੇ। ਹਾਂਜੀ।
ਇਹ ਕਾਹਦੇ ਤੇ ਸੀਗੇ ਜੀ?
ਮੋਟਰਸਾਈਕਲ ਤੇ ਸੀਗੇ।
ਤੁਹਾਡੇ ਕੋਲ ਕੁਝ ਹੈਗਾ ਸੀ ਕੈਸ਼ ਜਾਂ ਤੁਸੀਂ ਗੋਲਡ ਪਾਇਆ ਸੀ ਉਦੋਂ? ਕਿਉਂਕਿ ਜਦੋਂ ਲੁਟੇਰੇ ਪਿੱਛੇ ਪੈਂਦੇ ਨੇ ਤਾਂ।
ਕੋਈ ਚੀਜ਼?
ਵੀਰੇ, ਉਂਝ ਜੋ ਮਨੀ ਹੁੰਦੀ ਆ, ਹਾਂਜੀ, ਉਹ ਤਾਂ ਹੁੰਦੀ ਹੋਈ ਆ ਨਾ। ਮੈਨੂੰ ਲੱਗਦੀ ਹੈ ਰੈਂਡਮ ਘਟਨਾ ਸੀਗੀ, ਮੈਨੂੰ ਰੈਂਡਮ ਲੱਗ ਰਿਹਾ ਹੈ।
ਹਾਂ।
ਹਾਂਜੀ।
ਅੱਛਾ, ਸ਼ੀਸ਼ੇ ਤੇ ਕੀ ਸੁੱਟਿਆ ਗਿਆ ਸੀਗਾ? ਕਿੰਨੇ ਕੁ ਸਵਾਰ ਸੀਗੇ ਮਤਲਬ
ਦੱਸ ਦਿੱਤਾ ਉਹਨਾਂ ਨੇ।
ਹਾਂਜੀ।
ਕਿੰਨੇ ਕੁ ਜਾਣੇ ਸੀ ਮੋਟਰਸਾਈਕਲ 'ਤੇ?
ਹਾਂਜੀ।
ਅੱਛਾ, ਬਾਕੀ ਔਰਤਾਂ ਨੂੰ ਕੀ, ਕਿਉਂਕਿ ਕਈ ਲੜਕੀਆਂ ਜਦੋਂ ਸਨੈਚਿੰਗ ਹੁੰਦੀ ਹੈ ਡਰ ਜਾਂਦੀਆਂ ਨੇ, ਜਿਵੇਂ ਤੁਸੀਂ ਦਲੇਰੀ ਦਿਖਾਈ ਹੈ, ਕੀ ਮੈਸੇਜ ਕੀ ਹੈ ਉਹਨਾਂ ਨੂੰ?
ਮੈਸੇਜ ਇਹੀ ਹੈ ਜੀ ਕਿ ਸ਼ਸਤਰ ਕੇ ਅਧੀਨ ਹੈ ਰਾਜ, ਤੁਹਾਨੂੰ ਆਪਣੀ ਰੱਖਿਆ ਆਪ ਕਰਨੀ ਪੈਣੀ ਹੈ। ਤੁਸੀਂ ਜੇ ਸੋਚਦੇ ਹੋ ਨਾ ਵੀ ਤੁਹਾਨੂੰ ਕੋਈ ਬਚਾਉਣ ਆਊਗਾ, ਉਦੋਂ ਤੱਕ ਤਾਂ ਤੁਸੀਂ ਆਪਣੀ ਜਾਨ ਤੋਂ ਹੱਥ ਗਵਾ ਲਓਗੇ। ਮੇਰੇ ਖਿਆਲ ਦੇ ਵਿੱਚ ਤੁਹਾਨੂੰ ਸੈਲਫ ਡਿਫੈਂਸ ਕਰਨਾ ਆਉਣਾ ਚਾਹੀਦਾ, ਸੈਲਫ ਰੱਖਿਆ ਕਰਨੀ ਆਉਣੀ ਚਾਹੀਦੀ ਆ ਅਤੇ ਤੁਹਾਡੇ ਕੋਲੇ ਸ਼ਸਤਰ ਜਾਂ ਹਥਿਆਰ ਹੋਣਾ ਬਹੁਤ ਜ਼ਰੂਰੀ ਆ ਤੁਹਾਡੀ ਰੱਖਿਆ ਦੇ ਲਈ।
ਹੂੰ ਹੂੰ ਹੂੰ
ਹਾਂਜੀ, ਜੋ ਅੱਜ ਦੇ ਹਾਲਾਤ ਨੇ, ਚਾਰੇ ਪਾਸੇ ਹਾਲਾਤ ਬਣੇ ਹੋਏ ਨੇ ਮਾੜੇ, ਕਿਉਂਕਿ ਜੇ ਅੱਜ ਤੋਂ 10 ਕੁ ਸਾਲ ਪਹਿਲਾਂ ਦਾ ਟਾਈਮ ਦੇਖੀਏ ਜੀ, ਉਦੋਂ ਤਰੀਕਾ ਹੋਰ ਸੀ, ਹੁਣ ਹੋ ਗਿਆ ਜੀ ਟੈਕਨੋਲੋਜੀ ਦਾ ਜ਼ਮਾਨਾ। ਲੋਕ ਮਿੰਟਾਂ ਸਕਿੰਟਾਂ 'ਚ ਕੁਛ ਤੇ ਕੁਛ ਸੋਚ ਲੈਂਦੇ ਨੇ, ਬਣਾ ਦਿੰਦੇ ਨੇ ਅਤੇ ਪੰਜਾਬ ਦੇ ਲੋਕਾਂ ਦਾ ਵੈਸੇ ਹੀ ਥੋੜ੍ਹਾ ਜਿਹਾ ਜੱਜਮੈਂਟਲ ਹਿਸਾਬ ਕਿਤਾਬ ਆ।
ਤੁਹਾਨੂੰ ਲੱਗਦਾ ਪੰਜਾਬ ਦੇ ਕਾਨੂੰਨ ਵਿਵਸਥਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਖਬਰਾਂ ਆਉਂਦੀਆਂ ਨੇ, ਤੁਹਾਨੂੰ ਵੀ ਲੁੱਟਣ ਦੀ ਕੋਸ਼ਿਸ਼ ਕੀਤੀ?
ਵੀਰੇ, ਮੈਂ ਨਾ ਕਾਨੂੰਨ ਵਿਵਸਥਾ ਦਾ ਮੈਂ ਕੁਛ ਨਹੀਂ ਕਹਿ ਸਕਦੀ, ਕਿਉਂਕਿ ਜਿਹੜਾ ਕਾਨੂੰਨ ਨੇ ਕੰਮ ਕਰਨਾ ਉਹ ਕਰੀ ਜਾਣਾ। ਤੁਹਾਨੂੰ ਮੈਂ ਤਾਂ ਸਿਰਫ ਮੇਰਾ ਤਾਂ ਇਹੀ ਮੇਰਾ ਮਕਸਦ ਇਹੀ ਆ ਕਹਿਣ ਦਾ, ਮੈਂ ਹਰ ਵਾਰ ਇਹੀ ਕਹਿ ਰਹੀ ਹਾਂ ਕਿ ਤੁਸੀਂ ਆਪ ਆਓ ਅੱਗੇ। ਤੁਸੀਂ ਕਿਉਂ ਕਾਨੂੰਨ ਵਿਵਸਥਾ ਦੇ ਦੁਹਾਈਆਂ ਦੇਣ ਲੱਗ ਜਾਂਦੇ ਹੋ?
ਹੂੰ ਹੂੰ
ਤੁਸੀਂ ਹੁਣ ਤੁਹਾਡੇ ਘਰ ਦੇ ਉੱਤੇ ਕੋਈ ਭੀੜ ਪਵੇ, ਤੁਸੀਂ ਕਾਨੂੰਨ ਵਿਵਸਥਾ ਦੇਖੋਗੇ ਵੀ ਕਾਨੂੰਨ ਆਵੇ, ਵਿਵਸਥਾ ਆਵੇ, ਮੇਰੇ ਘਰਦਿਆਂ ਨੂੰ ਬਚਾਵੇ ਕੋਈ?
ਹੂੰ ਹੂੰ
ਤੁਸੀਂ ਪਹਿਲਾਂ ਆਪ ਦੇਖੋਗੇ ਨਾ ਵੀ ਜਦੋਂ ਤੁਹਾਡੇ 'ਤੇ ਜ਼ਿੰਮੇਵਾਰੀ ਪੈਂਦੀ ਹੈ ਕਿ ਮੇਰਾ ਕੀ ਫਰਜ਼ ਹੈ, ਠੀਕ ਹੈ ਨਾ, ਉਦੋਂ ਕਾਨੂੰਨ ਵਿਵਸਥਾ ਨਹੀਂ ਦੇਖੀ ਜਾਂਦੀ ਹੈਗੀ।
ਹੂੰ।
ਉਹ ਤਾਂ ਪੁਲਿਸ ਦਾ ਕੰਮ ਦਾ ਬਾਅਦ ਦਾ, ਜਦੋਂ ਘਟਨਾ ਹੋ ਜਾਂਦੀ ਬਾਅਦ 'ਚ ਉਹਨੇ ਪੁੱਛ ਪੜਤਾਲ ਕਰਨੀ ਹੈ, ਪਰ ਉਹ ਵੀ ਕੀ ਆ, ਕੁਛ ਵੀ ਨਹੀਂ। ਜਦੋਂ ਸਿਚੁਏਸ਼ਨ ਨੂੰ ਉਦੋਂ ਹੀ ਹੈਂਡਲ ਕਰੋ।
ਚਲੋ, ਥੋੜੇ ਸ਼ਬਦਾਂ, ਤੁਸੀਂ ਸ਼ਿਕਾਇਤ ਦੇ ਦਿੱਤੀ?
ਹਾਂਜੀ, ਆਲਰੇਡੀ ਹੋਈ ਹੋਈ ਹੈ ਜੀ ਗੱਲਬਾਤ।
ਕਿ ਪੁਲਿਸ ਵੱਲੋਂ ਤੁਹਾਨੂੰ?
ਹਾਂਜੀ, ਉਹ ਕਾਰਵਾਈ ਕਰ ਰਹੇ ਨੇ ਆਪਣੀ, ਆਪਣੇ ਨਾਲ ਹੀ ਆ ਜੀ ਸਾਡੇ
ਕਿਹੜਾ ਥਾਣਾ, ਕਿਹੜਾ ਲੱਗਿਆ?
Thank you ਜੀ।
ਮੈਨੂੰ।